ਇੱਕ ਵਾਰ ਕੁਝ ਨਵੇਂ ਕੈਦੀ ਜੇਲ੍ਹ 'ਚ ਆਏ। ਸ਼ਾਮ ਨੂੰ ਸਾਰੇ ਪੁਰਾਣੇ ਕੈਦੀ ਨਵੇਂ ਆਉਣ ਵਾਲੇ ਕੈਦੀਆਂ ਦੇ ਚਾਰੇ ਪਾਸੇ ਬੈਠ ਗਏ ਅਤੇ ਉਹਨਾਂ ਇਹ ਪੁੱਛਣਾ ਸ਼ੁਰੂ ਕੀਤਾ ਕਿ ਉਹ ਕਿਸ ਸ਼ਹਿਰ ਜਾਂ ਪਿੰਡ ਤੋਂ ਆਏ ਹਨ ਅਤੇ ਉਹਨਾਂ ਦਾ ਅਪਰਾਧ ਕੀ ਸੀ। ਉਸ ਸਮੇਂ ਐਕਸੀਨੋਫ ਵੀ ਆਪਣੀ ਬੈਂਚ 'ਤੇ ਇੱਕ ਅਜਨਬੀ ਦੇ ਨਾਲ ਸਿਰ ਝੁਕਾ ਕੇ ਲੋਕਾਂ ਦੀਆਂ ਗੱਲਾਂ ਸੁਣ ਰਿਹਾ ਸੀ। ਕੈਦੀਆਂ 'ਚੋਂ ਇੱਕ ਬਹੁਤ ਲੰਮਾ ਅਤੇ ਤਾਕਤਵਰ ਸੀ। ਉਸ ਦੀ ਉਮਰ ਵੀ ਲਗਭਗ ਸੱਠ ਸਾਲ ਦੇ ਨੇੜੇ ਸੀ। ਉਸ ਦੀ ਦਾੜ੍ਹੀ ਸੰਘਣੀ ਅਤੇ ਭੂਰੀ ਸੀ। ਉਹ ਦੱਸ ਰਿਹਾ ਸੀ ਕਿ ਉਸ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ ਸੀ। ਉਸ ਨੇ ਕਿਹਾ, ਭਰਾਓ, ਮੈਨੂੰ ਇੱਥੇ ਬਿਨਾਂ ਕਿਸੇ ਕਾਰਜ ਹੀ ਭੇਜ ਦਿੱਤਾ ਗਿਆ ਹੈ। ਮੈਂ ਇੱਕ ਸਲੇਜ ਸਲੇਜ ਇੱਕ ਤਰ੍ਹਾਂ ਦੀ ਗੱਡੀ ਹੈ ਜਿਸ ਨੂੰ ਘੋੜੇ ਜਾਂ ਕੁੱਤੇ ਖਿੱਚਦੇ ਹਨ। ਮੈਂ ਇੱਕ ਸਲੇਜ ਗੱਡੀ ਤੋਂ ਘੋੜਾ ਖੋਲ੍ਹਿਆ ਹੀ ਸੀ ਕਿ ਉਹਨਾਂ ਮੈਨੂੰ ਫੜ ਲਿਆ ਅਤੇ ਕਿਹਾ ਕਿ ਮੈਂ ਉਸ ਨੂੰ ਚੋਰੀ ਕਰ ਰਿਹਾ ਹਾਂ। ਮੈਂ ਉਸ ਨੂੰ ਕਿਹਾ ਕਿ ਮੈਂ ਥੋੜ੍ਹਾ ਤੇਜ਼ ਤੁਰਨਾ ਚਾਹੁੰਦਾ ਸੀ ਅਤੇ ਇਸੇ ਕਾਰਨ ਮੈਂ ਘੋੜੇ ਨੂੰ ਕੋੜਾ ਮਾਰਿਆ ਸੀ ਅਤੇ ਇਸ ਦਾ ਮਾਲਕ ਮੇਰਾ ਦੋਸਤ ਹੈ। ਉਹਨਾਂ ਲੋਕਾਂ ਨੇ ਕਿਹਾ, ਨਹੀਂ, ਤੂੰ ਇਸ ਨੂੰ ਚੋਰੀ ਕਰ ਰਿਹਾ ਸੀ। ਮੈਂ ਬਹੁਤ ਸਮਾਂ ਪਹਿਲਾਂ ਕੁਝ ਅਜਿਹਾ ਕੰਮ ਕੀਤਾ ਸੀ ਜਿਸ ਦੇ ਲਈ ਉਹਨਾਂ ਨੂੰ ਮੈਨੂੰ ਇੱਥੇ ਪਹਿਲਾਂ ਹੀ ਭੇਜ ਦੇਣਾ ਚਾਹੀਦਾ ਸੀ, ਪਰ ਮੈਂ ਉਹਨਾਂ ਨੂੰ ਉਸ ਸਮੇਂ ਮਿਲਿਆ ਹੀ ਨਹੀਂ। ਇਸ ਵਾਰ ਬਿਨਾਂ ਨਿਆਂ ਕੀਤੇ ਹੀ ਮੈਨੂੰ ਇੱਥੇ ਭੇਜ ਦਿੱਤਾ ਗਿਆ। ਪਰ ਸ਼ਿਕਾਇਤ ਕਰਨ ਦਾ ਕੀ ਫਾਇਦਾ? ਮੈਂ ਪਹਿਲਾਂ ਵੀ ਸਾਈਬੇਰੀਆ ਰਹਿ ਚੁੱਕਿਆ ਹਾਂ। ਉਹ ਮੈਨੂੰ ਇੱਥੇ ਜ਼ਿਆਦਾ ਸਮੇਂ ਤੱਕ ਨਹੀਂ ਰੋਕ ਸਕਦੇ। ਕੈਦੀਆਂ 'ਚੋਂ ਇੱਕ ਨੇ ਪੁੱਛਿਆ, ਤੂੰ ਕਿੱਥੋਂ ਆਇਆ ਹੈ? ਮੈਂ ਵਲਾਦੀਮੀਰ ਤੋਂ ਆਇਆ ਹਾਂ। ਅਸੀਂ ਉੱਥੋਂ ਦੇ ਹੀ ਨਾਗਰਿਕ ਹਾਂ। ਮੇਰਾ ਨਾਮ ਮੇਕਰ ਹੈ ਅਤੇ ਮੇਰੇ ਪਿਤਾ ਦਾ ਨਾਮ ਸਿਮਿਆਨ ਹੈ। ਐਕਸੀਨੋਫ ਨੇ ਆਪਣਾ ਸਿਰ ਉੱਪਰ ਚੁੱਕਿਆ ਤੇ ਪੁੱਛਿਆ, ਮੇਕਰ, ਮੈਨੂੰ ਦੱਸ ਕਿ ਕੀ ਤੂੰ ਬਾਲਦੀਮਰ ਸ਼ਹਿਰ 'ਚ ਐਕਸੀਨੋਫ ਵਪਾਰੀਆਂ ਦੇ ਬਾਰੇ 'ਚ ਸੁਣਿਆ ਹੈ ਕਿ ਉਹ ਜਿਉਂਦੇ ਹਨ? ਸੱਚਮੁੱਚ ਮੈਂ ਉਹਨਾਂ ਬਾਰੇ ਸੁਣਿਆ ਹੈ, ਉਹ ਬਹੁਤ ਅਮੀਰ ਹਨ। ਜਦੋਂ ਕਿ ਉਹਨਾਂ ਦੇ ਪਿਤਾ ਸਾਈਬੇਰੀਆ 'ਚ ਹਨ। ਅਜਿਹਾ ਲੱਗਦਾ ਹੈ ਕਿ ਉਹ ਵੀ ਸਾਡੇ ਵਰਗੇ ਪਾਪੀਆਂ 'ਚੋਂ ਇੱਕ ਹੈ। ਹੁਣ ਤੁਸੀਂ ਦੱਸੋ ਦਾਦਾ, ਤੈਨੂੰ ਇੱਥੇ ਕਿਸ ਕਾਰਨ ਭੇਜਿਆ ਗਿਆ ਹੈ? ਐਕਸੀਨੋਫ ਆਪਣੀ ਬਦਕਿਸਮਤੀ ਦੇ ਬਾਰੇ 'ਚ ਨਹੀਂ ਦੱਸਣਾ ਚਾਹੁੰਦਾ ਸੀ। ਉਹ ਸ਼ਰਮਾਇਆ ਤੇ ਬੋਲਿਆ, ਵੀਹ ਸਾਲ ਪਹਿਲਾਂ ਮੈਨੂੰ ਮੇਰੇ ਪਾਪਾਂ ਦੇ ਲਈ ਸਖਤ ਮਿਹਨਤ ਦੀ ਸਜ਼ਾ ਮਿਲੀ ਸੀ। ਮੇਕਰ ਨੇ ਪੁੱਛਿਆ, ਪਰ ਤੇਰਾ ਅਪਰਾਧ ਕੀ ਸੀ? ਐਕਸੀਨੋਫ ਨੇ ਉੱਤਰ ਦਿੱਤਾ, ਮੈਂ ਇਸੇ ਸਜ਼ਾ ਦੇ ਕਾਬਲ ਸੀ।
ਉਸਨੇ ਪੂਰਾ ਬਿਊਰਾ ਨਹੀਂ ਦੱਸਿਆ, ਪਰ ਦੂਸਰੇ ਕੈਦੀਆਂ ਨੇ, ਜਿਨ੍ਹਾਂ ਨੂੰ ਇਹ ਪਤਾ ਸੀ ਕਿ ਉਸ ਨੂੰ ਸਾਈਬੀਰੀਆ ਕਿਉਂ ਭੇਜਿਆ ਗਿਆ ਹੈ, ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਸੜਕ 'ਤੇ ਕਿਸੇ ਨੇ ਇੱਕ ਵਪਾਰੀ ਦੀ ਹੱਤਿਆ ਕਰ ਦਿੱਤੀ ਸੀ ਅਤੇ ਚਾਕੂ ਐਕਸਨੌਫ ਦੇ ਬੈਗ 'ਚ ਰੱਖ ਦਿੱਤਾ ਸੀ ਜਦੋਂ ਉਹ ਇੱਕ ਸਰਾਂ ਦੇ ਵਿੱਚ ਰੁਕੇ ਹੋਏ ਸਨ, ਅਤੇ ਕਿਸ ਤਰ੍ਹਾਂ ਉਹਨਾਂ ਅਨਿਆਏਪੂਰਵਕ ਸਜ਼ਾ ਦਿੱਤੀ ਗਈ ਸੀ। ਜਦੋਂ ਮੇਕਰ ਨੇ ਸੁਣਿਆ ਤਾਂ ਉਸਨੇ ਐਕਸਨੌਫ ਵੱਲ ਦੇਖਿਆ ਅਤੇ ਆਪਣੇ ਗੋਡਿਆਂ 'ਤੇ ਹੱਥ ਮਾਰ ਕੇ ਬੋਲਿਆ, "ਓਏ, ਇਹ ਤਾਂ ਕਮਾਲ ਹੋ ਗਈ। ਇਹ ਸੱਚਮੁੱਚ ਹੀ ਕਮਾਲ ਹੈ। ਦਾਦਾ, ਤੂੰ ਤਾਂ ਬੁੱਢਾ ਹੋ ਗਿਆ ਹੈ।" ਉਹਨਾਂ ਲੋਕਾਂ ਨੇ ਉਸ ਤੋਂ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਇਸ 'ਚ ਹੈਰਾਨੀ ਵਾਲਾ ਕੀ ਹੈ ਅਤੇ ਉਸਨੇ ਐਕਸਨੌਫ ਨੂੰ ਕਿੱਥੇ ਦੇਖਿਆ ਸੀ। ਪਰ ਮੇਕਰ ਨੇ ਕੋਈ ਉੱਤਰ ਨਹੀਂ ਦਿੱਤਾ ਅਤੇ ਦੁਹਰਾਇਆ, "ਕਮਾਲ ਹੋ ਗਿਆ, ਕਿੰਨਾ ਹੈਰਾਨੀਜਨਕ ਹੈ ਕਿ ਸਾਡੀ ਮੁਲਾਕਾਤ ਫਿਰ ਤੋਂ ਇੱਥੇ ਹੋ ਰਹੀ ਹੈ।" ਜਿਵੇਂ ਉਸਨੇ ਸ਼ਬਦ ਕਹੇ, ਐਕਸਨੌਫ ਨੂੰ ਮਹਿਸੂਸ ਹੋਇਆ ਕਿ ਸ਼ਾਇਦ ਇਹ ਆਦਮੀ ਉਸ ਆਦਮੀ ਨੂੰ ਜ਼ਰੂਰ ਜਾਣਦਾ ਹੋਵੇਗਾ ਜਿਸ ਨੇ ਉਸ ਵਪਾਰੀ ਦਾ ਕਤਲ ਕੀਤਾ ਸੀ। ਉਹ ਬੋਲਿਆ, "ਮੇਕਰ, ਕੀ ਤੂੰ ਇਸ ਅਪਰਾਧ ਦੇ ਬਾਰੇ ਵੀ ਪਹਿਲਾਂ 'ਚ ਵੀ ਸੁਣਿਆ ਹੈ ਜਾਂ ਤੂੰ ਮੈਨੂੰ ਪਹਿਲਾਂ ਵੀ ਕਦੇ ਦੇਖਿਆ ਹੈ?" "ਹਾਂ, ਮੈਂ ਇਸ ਦੇ ਬਾਰੇ ਸੁਣਿਆ ਹੈ। ਉਸ ਸਮੇਂ ਸ਼ਹਿਰ 'ਚ ਬਹੁਤ ਭੀੜ ਸੀ, ਪਰ ਇਹ ਘਟਨਾ ਬਹੁਤ ਪਹਿਲਾਂ ਹੋਈ ਸੀ। ਹੁਣ ਮੈਂ ਭੁੱਲ ਗਿਆ ਹਾਂ ਕਿ ਮੈਂ ਕੀ ਸੁਣਿਆ ਸੀ।" ਐਕਸਨੌਫ ਨੇ ਪੁੱਛਿਆ, "ਸ਼ਾਇਦ ਤੂੰ ਸੁਣਿਆ ਹੋਵੇ ਕਿ ਕਿਸ ਨੇ ਉਸ ਵਪਾਰੀ ਦੀ ਹੱਤਿਆ ਕੀਤੀ ਸੀ?" ਮੇਕਰ ਹੱਸਿਆ ਅਤੇ ਬੋਲਿਆ, "ਉਸ ਨੇ ਕਤਲ ਕੀਤਾ ਹੋਵੇਗਾ ਜਿਸ ਦੇ ਬੈਗ 'ਚ ਉਹ ਚਾਕੂ ਮਿਲਿਆ ਸੀ। ਇਹ ਤਾਂ ਕਿਸੇ ਦੇ ਲਈ ਵੀ ਬਿਲਕੁਲ ਨਾਮੁਮਕਿਨ ਸੀ ਕਿ ਉਹ ਤੇਰੇ ਬੈਗ 'ਚ ਚਾਕੂ ਰੱਖ ਸਕਦਾ ਅਤੇ ਇਹ ਕਰਦੇ ਹੋਏ ਫੜਿਆ ਵੀ ਨਾ ਜਾਂਦਾ। ਉਹ ਚਾਕੂ ਤੇਰੇ ਬੈਗ 'ਚ ਕਿਸ ਤਰ੍ਹਾਂ ਰੱਖ ਸਕਦਾ ਸੀ? ਕੀ ਉਹ ਬੈਗ ਤੇਰੇ ਸਿਰ ਦੇ ਬਿਲਕੁਲ ਕੋਲ ਨਹੀਂ ਸੀ ਰੱਖਿਆ? ਤੂੰ ਉਸਦੀ ਆਵਾਜ਼ ਸੁਣ ਸਕਦਾ ਸੀ। ਕਿਉਂ ਅਜਿਹਾ ਨਹੀਂ ਹੋਇਆ?" ਜਿਵੇਂ ਹੀ ਐਕਸਨੌਫ ਨੇ ਸ਼ਬਦ ਸੁਣਿਆ, ਉਸ ਨੂੰ ਸਮਝ ਆ ਗਿਆ ਕਿ ਇਹ ਉਹੀ ਆਦਮੀ ਹੈ ਜਿਸ ਨੇ ਉਸ ਵਪਾਰੀ ਦੀ ਹੱਤਿਆ ਕੀਤੀ ਹੈ। ਉਹ ਉਸ ਸਮੇਂ ਖੜ੍ਹਾ ਹੋ ਗਿਆ ਅਤੇ ਚਲਾ ਗਿਆ। ਸਾਰੀ ਰਾਤ ਉਹ ਸੌ ਨਹੀਂ ਸਕਿਆ। ਉਸ ਦੇ ਮਨ 'ਚ ਇੱਕ ਡੂੰਘਾ ਦੁੱਖ ਪੈਦਾ ਹੋ ਗਿਆ ਅਤੇ ਉਸ ਦੀਆਂ ਪੁਰਾਣੀਆਂ ਯਾਦਾਂ ਫਿਰ ਤੋਂ ਤਾਜ਼ਾ ਹੋ ਗਈਆਂ। ਉਸ ਨੂੰ ਯਾਦ ਆ ਗਿਆ ਕਿ ਕਿਸ ਤਰ੍ਹਾਂ ਉਸ ਦੀ ਪਤਨੀ ਪਿਛਲੀ ਵਾਰ ਉਸ ਦੇ ਨਾਲ ਮਿਲਣ ਲਈ ਗਈ ਸੀ। ਉਸ ਨੂੰ ਅਜਿਹਾ ਲੱਗਿਆ ਕਿ ਉਹ ਜਿਉਂਦਾ ਹੈ ਅਤੇ ਉਸ ਦੇ ਨਾਲ ਖੜ੍ਹੀ ਹੈ ਅਤੇ ਉਹ ਉਸ ਦੀਆਂ ਅੱਖਾਂ ਅਤੇ ਚਿਹਰਾ ਦੇਖ ਸਕਦਾ ਹੈ।
ਉਸ ਨੂੰ ਉਸ ਦਾ ਹਾਸਾ ਅਤੇ ਸ਼ਬਦ ਸੁਣਾਈ ਦੇ ਰਹੇ ਸਨ। ਫਿਰ ਉਸ ਦੀ ਕਲਪਨਾ ਉਸ ਨੂੰ ਉਸ ਦੇ ਬੱਚਿਆਂ ਦੇ ਕੋਲ ਲੈ ਆਈ, ਜਿੱਥੇ ਉਸ ਦਾ ਇੱਕ ਛੋਟਾ ਬੇਟਾ ਛੋਟੇ ਜਿਹੇ ਫਰ ਵਾਲੇ ਕੋਟ 'ਚ ਸੀ। ਦੂਸਰਾ ਬੇਟਾ ਆਪਣੀ ਮਾਂ ਦੀ ਛਾਤੀ ਨਾਲ ਚਿੰਬੜਿਆ ਹੋਇਆ ਸੀ। ਉਸ ਨੇ ਆਪਣੇ ਆਪ ਦੀ ਵੀ ਕਲਪਨਾ ਕੀਤੀ, ਜਿਸ 'ਚ ਉਹ ਜਵਾਨ ਅਤੇ ਖੁਸ਼ ਸੀ। ਉਸ ਨੂੰ ਯਾਦ ਆਇਆ ਕਿ ਉਹ ਕਿਸ ਤਰ੍ਹਾਂ ਦੀ ਸਰਾਂ ਦੀਆਂ ਪੌੜੀਆਂ 'ਤੇ ਬੈਠਾ ਸੀ ਅਤੇ ਗਿਟਾਰ ਵਜਾ ਰਿਹਾ ਸੀ। ਉਹ ਉਸ ਸਮੇਂ ਕਿੰਨਾ ਖੁਸ਼ ਸੀ। ਉਸ ਨੂੰ ਉਹ ਥਾਂ ਵੀ ਯਾਦ ਆ ਰਹੀ ਸੀ ਜਿੱਥੇ ਉਹਨਾਂ ਨੇ ਉਸ ਨੂੰ ਕੋੜੇ ਮਾਰੇ ਸਨ ਅਤੇ ਉਹ ਕੋੜੇ ਮਾਰਨ ਵਾਲੇ ਵੀ ਯਾਦ ਆ ਰਹੇ ਸਨ। ਉਸ ਨੂੰ ਆਪਣੀ ਇਸ ਵਧੀ ਹੋਈ ਉਮਰ, ਉਹ ਕੈਦੀ, ਜੰਜੀਰਾਂ ਅਤੇ ਛੱਬੀ ਸਾਲ ਦੀ ਜੇਲ੍ਹ ਦੀ ਜ਼ਿੰਦਗੀ ਵੀ ਯਾਦ ਆ ਰਹੀ ਸੀ। ਇਹ ਦੁੱਖ ਇੰਨਾ ਜ਼ਿਆਦਾ ਸੀ ਕਿ ਐਕਸਨੌਫ ਆਪਣੀ ਜ਼ਿੰਦਗੀ ਖਤਮ ਕਰ ਦੇਣਾ ਚਾਹੁੰਦਾ ਸੀ। ਐਕਸਨੌਫ ਨੇ ਆਪ ਕਿਹਾ, ਉਹ ਸਭ ਕੁਝ ਸਿਰਫ ਇਸ ਅਪਰਾਧੀ ਦੇ ਕਾਰਨ ਹੀ ਹੋਇਆ ਸੀ। ਹੁਣ ਉਸ ਨੂੰ ਮੇਕਰ 'ਤੇ ਇੰਨਾ ਜ਼ਿਆਦਾ ਗੁੱਸਾ ਆ ਰਿਹਾ ਸੀ ਕਿ ਤਕਰੀਬਨ ਤਕਰੀਬਨ ਆਪਣਾ ਆਪਾ ਗਵਾ ਬੈਠਿਆ ਅਤੇ ਬਦਲਾ ਲੈਣ ਦੀ ਚਾਹਤ ਨਾਲ ਪਾਗਲ ਜਿਹਾ ਹੋ ਗਿਆ। ਉਸ ਨੇ ਰਾਤ ਭਰ ਵਾਰ-ਵਾਰ ਪ੍ਰਾਰਥਨਾ ਕੀਤੀ, ਪਰ ਆਪਣੇ ਆਪ ਨੂੰ ਸ਼ਾਂਤ ਨਹੀਂ ਕਰ ਸਕਿਆ। ਜਦੋਂ ਦਿਨ ਨਿਕਲਿਆ ਤਾਂ ਉਹ ਮੇਕਰ ਦੇ ਕੋਲੋਂ ਲੰਘਿਆ ਅਤੇ ਉਸ ਦੇ ਵੱਲ ਦੇਖਿਆ ਤੱਕ ਵੀ ਨਹੀਂ। ਇਸ ਤਰ੍ਹਾਂ ਦੋ ਹਫ਼ਤੇ ਲੰਘ ਗਏ। ਐਕਸਨੌਫ ਰਾਤ ਭਰ ਸੌਂ ਨਹੀਂ ਸਕਿਆ ਅਤੇ ਇਸ ਦੁੱਖ ਨੇ ਉਸ ਨੂੰ ਇਸ ਤਰ੍ਹਾਂ ਜਕੜ ਲਿਆ ਸੀ ਕਿ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਇੱਕ ਵਾਰ ਰਾਤ ਨੂੰ ਜਦੋਂ ਉਹ ਕਿਤੇ ਜਾ ਰਿਹਾ ਸੀ ਤਾਂ ਉਸਨੇ ਆਪਣੇ ਸੌਣ ਵਾਲੇ ਪੱਥਰ ਦੇ ਬੈਂਚ ਦੇ ਥੱਲੇ ਕੁਝ ਮਿੱਟੀ ਨਿਕਲੀ ਹੋਈ ਦੇਖੀ। ਉਹ ਉਸ ਨੂੰ ਦੇਖਣ ਲਈ ਰੁਕ ਗਿਆ ਤਾਂ ਅਚਾਨਕ ਉਸ ਬੈਂਚ ਦੇ ਥੱਲਿਓਂ ਹੋ ਕੇ ਮੇਕਰ ਬਾਹਰ ਨਿਕਲਿਆ ਅਤੇ ਘਬਰਾ ਕੇ ਐਕਸਨੌਫ ਵੱਲ ਦੇਖਣ ਲੱਗਿਆ। ਐਕਸਨੌਫ ਉਸ ਵੱਲ ਦੇਖੇ ਬਿਨਾਂ ਹੀ ਜਾਣ ਵਾਲਾ ਸੀ ਕਿ ਅਚਾਨਕ ਮੇਕਰ ਨੇ ਉਸ ਦੀ ਬਾਂਹ ਫੜ ਲਈ ਤੇ ਦੱਸਣ ਲੱਗਿਆ ਕਿ ਕਿਸ ਤਰ੍ਹਾਂ ਉਸਨੇ ਕੰਧ ਦੇ ਥੱਲੇ ਸੁਰੰਗ ਬਣਾਈ ਹੈ ਅਤੇ ਕਿਸ ਤਰ੍ਹਾਂ ਉਹ ਜੁੱਤੀਆਂ 'ਚ ਮਿੱਟੀ ਭਰ ਕੇ ਹਰ ਰੋਜ਼ ਬਾਹਰ ਜਾਂਦੇ ਸਮੇਂ ਸੜਕਾਂ 'ਤੇ ਸੁੱਟ ਦਿੰਦਾ ਹੈ। ਉਹ ਬੋਲਿਆ, ਬੁੱਢੇ ਆਦਮੀ, ਜੇ ਤੁਸੀਂ ਚੁੱਪ ਰਹੋਗੇ ਤਾਂ ਮੈਂ ਤੈਨੂੰ ਵੀ ਨਾਲ ਲੈ ਚੱਲਾਂਗਾ, ਪਰ ਜੇ ਤੂੰ ਮੇਰੇ ਬਾਰੇ 'ਚ ਦੱਸ ਦੇਵੇਂਗਾ ਤਾਂ ਉਹ ਮੈਨੂੰ ਕੋੜਿਆਂ ਨਾਲ ਮਾਰਨਗੇ। ਇਸ ਤੋਂ ਬਾਅਦ ਮੈਂ ਤੇਰੇ ਨਾਲ ਬਹੁਤ ਬੁਰਾ ਸਲੂਕ ਕਰਾਂਗਾ ਅਤੇ ਤੈਨੂੰ ਮਾਰ ਦਿਆਂਗਾ। ਐਕਸਨੌਫ ਨੇ ਉਸ ਆਦਮੀ ਵੱਲ ਦੇਖਿਆ ਜਿਸ ਨੇ ਉਸ ਨੂੰ ਬਰਬਾਦ ਕਰ ਦਿੱਤਾ ਸੀ ਅਤੇ ਗੁੱਸੇ ਨਾਲ ਕੰਬਣ ਲੱਗਿਆ। ਉਹ ਆਪਣੀਆਂ ਬਾਹਾਂ ਨੂੰ ਛੁਡਾਉਂਦਾ ਬੋਲਿਆ, ਮੈਨੂੰ ਭੱਜਣ ਦੀ ਲੋੜ ਨਹੀਂ ਹੈ ਅਤੇ ਮੈਨੂੰ ਮਾਰ ਕੇ ਤੂੰ ਮੇਰਾ ਕੋਈ ਨੁਕਸਾਨ ਨਹੀਂ ਕਰ ਸਕਦਾ।
ਤੂੰ ਤਾਂ ਮੈਨੂੰ ਬਹੁਤ ਪਹਿਲਾਂ ਹੀ ਮਾਰ ਦਿੱਤਾ ਸੀ, ਪਰ ਮੈਂ ਤੇਰੇ ਬਾਰੇ 'ਚ ਦੱਸਾਂਗਾ ਜਾਂ ਨਹੀਂ ਦੱਸਾਂਗਾ, ਮੈਂ ਉਹ ਕਰਾਂਗਾ ਜੋ ਪਰਮਾਤਮਾ ਮੈਨੂੰ ਕਰਨ ਦੇ ਲਈ ਕਹੇਗਾ। ਅਗਲੇ ਦਿਨ ਜਦੋਂ ਉਹ ਲੋਕ ਕੈਦੀਆਂ ਨੂੰ ਬਾਹਰ ਕੰਮ ਲਈ ਲਿਜਾ ਰਹੇ ਸਨ, ਤਾਂ ਸੈਨਿਕਾਂ ਨੇ ਉਹ ਥਾਂ ਦੇਖ ਲਈ ਜਿੱਥੇ ਮੇਕਰ ਨੇ ਟੋਇਆ ਪੁੱਟਿਆ ਸੀ। ਉਹਨਾਂ ਨੇ ਛਾਣਬੀਣ ਸ਼ੁਰੂ ਕਰ ਦਿੱਤੀ ਅਤੇ ਉਹ ਸੁਰੰਗ ਵੀ ਲੱਭ ਲਈ। ਜੇਲ੍ਹ ਦਾ ਮੁਖੀਆ ਆਇਆ ਅਤੇ ਉਸ ਨੇ ਹਰ ਕੈਦੀ ਤੋਂ ਪੁੱਛਿਆ ਕਿ ਇਹ ਸੁਰੰਗ ਕਿਸ ਨੇ ਪੁੱਟੀ ਹੈ। ਸਭ ਨੇ ਮਨ੍ਹਾ ਕਰ ਦਿੱਤਾ, ਜੋ ਕਿ ਸੁਭਾਵਿਕ ਸੀ, ਮਨ੍ਹਾ ਹੀ ਕਰਨਾ ਸੀ। ਜੋ ਲੋਕ ਜਾਣਦੇ ਵੀ ਸਨ, ਉਹਨਾਂ ਨੇ ਮੇਕਰ ਦਾ ਨਾਮ ਨਹੀਂ ਲਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਸ ਨੂੰ ਸੈਨਿਕ ਕੋੜਿਆਂ ਨਾਲ ਮਾਰ-ਮਾਰ ਕੇ ਅਧਮਰਾ ਕਰ ਦੇਣਗੇ। ਤਾਂ ਜੇਲਰ ਐਕਸਨੌਫ ਦੇ ਕੋਲ ਆਇਆ। ਉਹ ਜਾਣਦਾ ਸੀ ਕਿ ਐਕਸਨੌਫ ਇੱਕ ਸੱਚਾ ਆਦਮੀ ਹੈ। ਉਹ ਬੋਲਿਆ, ਓ ਬੁੱਢੇ ਆਦਮੀ, ਤੂੰ ਇੱਕ ਸੱਚਾ ਆਦਮੀ ਹੈ। ਪਰਮਾਤਮਾ ਨੂੰ ਗਵਾਹ ਮੰਨ ਕੇ ਦੱਸੋ ਕਿ ਇਹ ਕੰਮ ਕਿਸ ਨੇ ਕੀਤਾ ਹੈ। ਮੇਕਰ ਕੋਲ ਹੀ ਖੜ੍ਹਾ ਸੀ। ਉਸਨੇ ਗਾਰਡਸ ਵੱਲ ਦੇਖਿਆ, ਪਰ ਐਕਸਨੌਫ ਵੱਲ ਦੇਖਣ ਦੀ ਹਿੰਮਤ ਨਹੀਂ ਕਰ ਸਕਿਆ। ਐਕਸਨੌਫ ਦੇ ਹੱਥ ਅਤੇ ਬੁੱਲ੍ਹ ਕੰਬੇ ਅਤੇ ਇਸ ਤੋਂ ਪਹਿਲਾਂ ਕਿ ਕੁਝ ਬੋਲਦਾ, ਉਸਨੇ ਆਪਣੇ ਆਪ ਨੂੰ ਕਿਹਾ ਕਿ ਮੈਨੂੰ ਉਸ ਨੂੰ ਬਚਾਉਣਾ ਚਾਹੀਦਾ ਹੈ, ਪਰ ਮੈਨੂੰ ਉਸ ਨੂੰ ਕਿਉਂ ਮਾਫ਼ ਕਰਨਾ ਚਾਹੀਦਾ ਹੈ, ਜਦੋਂ ਕਿ ਉਸਨੇ ਮੈਨੂੰ ਬਰਬਾਦ ਕਰ ਦਿੱਤਾ ਹੈ। ਮੈਨੂੰ ਦਿੱਤੇ ਹੋਏ ਦੁੱਖਾਂ ਲਈ ਉਸ ਨੂੰ ਸਜ਼ਾ ਮਿਲਣ ਦਿਓ, ਪਰ ਕੀ ਮੈਨੂੰ ਉਸ ਦੇ ਬਾਰੇ ਦੱਸ ਦੇਣਾ ਚਾਹੀਦਾ ਹੈ? ਇਹ ਲੋਕ ਉਸ ਨੂੰ ਕੋੜਿਆਂ ਨਾਲ ਜ਼ਰੂਰ ਮਾਰਨਗੇ, ਪਰ ਇਸ ਗੱਲ ਨਾਲ ਕੀ ਫਰਕ ਪੈਂਦਾ ਹੈ ਕਿ ਮੈਂ ਉਸ ਦੇ ਬਾਰੇ ਕੀ ਸੋਚਦਾ ਹਾਂ? ਕੀ ਇਸ ਨਾਲ ਮੈਨੂੰ ਕੁਝ ਆਰਾਮ ਮਿਲ ਜਾਵੇਗਾ? ਇੱਕ ਵਾਰ ਫੇਰ ਜੇਲਰ ਨੇ ਪੁੱਛਿਆ, ਓ ਬਜ਼ੁਰਗ ਆਦਮੀ, ਸੱਚਾਈ ਦੱਸੋ, ਇਹ ਸੁਰੰਗ ਕਿਸ ਨੇ ਪੁੱਟੀ ਹੈ? ਐਕਸਿਨੌਫ ਨੇ ਮੇਕਰ ਵੱਲ ਦੇਖਿਆ ਤੇ ਕਿਹਾ, ਸ਼੍ਰੀਮਾਨ, ਮੈਂ ਇਹ ਤੁਹਾਨੂੰ ਨਹੀਂ ਦੱਸ ਸਕਦਾ। ਹਾਂ, ਪਰਮਾਤਮਾ ਨੇ ਮੈਨੂੰ ਇਹ ਦੱਸਣ ਦੀ ਆਗਿਆ ਨਹੀਂ ਦਿੱਤੀ। ਮੈਂ ਨਹੀਂ ਦੱਸਾਂਗਾ। ਤੁਸੀਂ ਮੇਰੇ ਨਾਲ ਚਾਹੇ ਜੋ ਕੁਝ ਕਰ ਸਕਦੇ ਹੋ, ਮੈਂ ਤੁਹਾਡੇ ਅਧੀਨ ਹਾਂ। ਜੇਲਰ ਦੀਆਂ ਸਾਰੀਆਂ ਕੋਸ਼ਿਸ਼ਾਂ ਤੋਂ ਬਾਅਦ ਐਕਸਿਨੌਫ ਨੇ ਕੁਝ ਨਹੀਂ ਦੱਸਿਆ ਅਤੇ ਉਹ ਇਸ ਗੱਲ ਨੂੰ ਨਹੀਂ ਜਾਣ ਸਕੇ ਕਿ ਉਹ ਸੁਰੰਗ ਕਿਸ ਨੇ ਪੁੱਟੀ ਸੀ। ਅੱਧੀ ਰਾਤ ਨੂੰ ਜਦੋਂ ਐਕਸਿਨੌਫ ਨੇ ਆਪਣੇ ਪੱਥਰ ਵਾਲੇ ਬੈਂਚ 'ਤੇ ਸੁੱਤਾ ਹੋਇਆ ਸੀ, ਤਾਂ ਉਸ ਨੂੰ ਲੱਗਿਆ ਕਿ ਕੋਈ ਆਇਆ ਹੈ ਅਤੇ ਉਸਦੇ ਪੈਰਾਂ ਦੇ ਕੋਲ ਬੈਠ ਗਿਆ। ਉਸਨੇ ਹਨੇਰੇ 'ਚ ਦੇਖਣ ਦੀ ਕੋਸ਼ਿਸ਼ ਕੀਤੀ ਅਤੇ ਦੇਖਿਆ ਕਿ ਉਹ ਮੇਕਰ ਸੀ। ਐਕਸਿਨੌਫ ਨੇ ਉਸ ਨੂੰ ਪੁੱਛਿਆ, ਤੂੰ ਮੇਰੇ ਤੋਂ ਕੀ ਚਾਹੁੰਦਾ ਹੈ? ਤੂੰ ਇੱਥੇ ਕੀ ਕਰ ਰਿਹਾ ਹੈ? ਮੇਕਰ ਚੁੱਪ ਰਿਹਾ।
ਐਕਸਿਨੋਫ ਉੱਠ ਕੇ ਬੈਠ ਗਿਆ ਅਤੇ ਬੋਲਿਆ, ਤੂੰ ਕੀ ਚਾਹੁੰਦਾ ਹੈ? ਚਲਿਆ ਜਾ, ਨਹੀਂ ਤਾਂ ਮੈਂ ਗਾਰਡ ਨੂੰ ਬੁਲਾ ਲਵਾਂਗਾ। ਮੇਕਰ ਐਕਸਿਨੋਫ ਦੇ ਉੱਪਰ ਝੁਕਿਆ ਅਤੇ ਹੌਲੀ-ਹੌਲੀ ਬੋਲਿਆ, ਮੈਨੂੰ ਮਾਫ਼ ਕਰ ਦਿਓ। ਐਕਸਿਨੋਫ ਨੇ ਪੁੱਛਿਆ, ਮੈਂ ਤੈਨੂੰ ਕਿਸ ਲਈ ਮਾਫ਼ ਕਰ ਦੇਵਾਂ? ਮੈਂ ਹੀ ਉਸ ਵਪਾਰੀ ਦਾ ਕਤਲ ਕੀਤਾ ਸੀ ਅਤੇ ਮੈਂ ਹੀ ਉਹ ਚਾਕੂ ਤੇਰੇ ਥੈਲੇ 'ਚ ਛੁਪਾ ਦਿੱਤਾ ਸੀ। ਮੈਂ ਤਾਂ ਤੇਰਾ ਵੀ ਕਤਲ ਕਰਨਾ ਚਾਹੁੰਦਾ ਸੀ, ਪਰ ਬਾਹਰ ਰੌਲਾ ਸੁਣ ਕੇ ਮੈਂ ਉਹ ਚਾਕੂ ਤੇਰੇ ਥੈਲੇ 'ਚ ਛੁਪਾ ਦਿੱਤਾ ਅਤੇ ਖਿੜਕੀ 'ਚੋਂ ਬਾਹਰ ਨਿਕਲ ਗਿਆ। ਐਕਸਿਨੋਫ ਨੇ ਕੁਝ ਨਹੀਂ ਕਿਹਾ ਅਤੇ ਉਸ ਨੂੰ ਸਮਝ ਵੀ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ ਅਤੇ ਕੀ ਕਹੇ। ਮੇਕਰ ਉਸ ਬੈਂਚ ਤੋਂ ਥੱਲੇ ਉਤਰ ਕੇ ਜ਼ਮੀਨ 'ਤੇ ਗੋਡਿਆਂ ਦੇ ਭਾਰ ਬੈਠ ਗਿਆ ਅਤੇ ਕਹਿਣ ਲੱਗਿਆ, ਮੈਨੂੰ ਮਾਫ਼ ਕਰ ਦਿਓ, ਪਰਮਾਤਮਾ ਕਰਕੇ ਮੈਨੂੰ ਮਾਫ਼ ਕਰ ਦਿਓ। ਮੈਂ ਆਪਣਾ ਅਪਰਾਧ ਮੰਨ ਲਵਾਂਗਾ ਕਿ ਮੈਂ ਹੀ ਉਸ ਵਪਾਰੀ ਦੀ ਹੱਤਿਆ ਕੀਤੀ ਸੀ ਅਤੇ ਉਹ ਤੈਨੂੰ ਮਾਫ਼ ਕਰ ਦੇਣਗੇ, ਫਿਰ ਤੂੰ ਆਪਣੇ ਘਰ ਜਾ ਸਕੇਗਾ। ਐਕਸਿਨੋਫ ਨੇ ਕਿਹਾ, ਤੇਰੇ ਲਈ ਇਹ ਕਹਿਣਾ ਸੌਖਾ ਹੈ, ਪਰ ਮੈਂ ਇਸ ਨੂੰ ਕਿਸ ਤਰ੍ਹਾਂ ਸਹਿ ਸਕਾਂਗਾ? ਹੁਣ ਮੈਂ ਜਾਵਾਂਗਾ ਵੀ ਕਿੱਥੇ? ਮੇਰੀ ਪਤਨੀ ਮਰ ਚੁੱਕੀ ਹੈ ਅਤੇ ਮੇਰੇ ਬੱਚੇ ਮੈਨੂੰ ਭੁੱਲ ਚੁੱਕੇ ਹਨ। ਮੇਰੇ ਕੋਲ ਜਾਣ ਦੇ ਲਈ ਕੋਈ ਥਾਂ ਨਹੀਂ ਹੈ। ਮੇਕਰ ਉੱਥੋਂ ਨਾ ਉੱਠਿਆ ਅਤੇ ਆਪਣਾ ਸਿਰ ਜ਼ਮੀਨ 'ਤੇ ਮਾਰਦੇ ਹੋਏ ਬੋਲਿਆ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ। ਜਦੋਂ ਉਹ ਮੈਨੂੰ ਕੋੜਿਆਂ ਨਾਲ ਮਾਰਦੇ ਹਨ ਤਾਂ ਉਸ ਨੂੰ ਮੇਰੇ ਲਈ ਸਹਿਣ ਕਰਨਾ ਸੌਖਾ ਹੈ, ਪਰ ਤੇਰੇ ਨਾਲ ਨਜ਼ਰਾਂ ਮਿਲਾ ਸਕਣਾ ਬਹੁਤ ਔਖਾ ਹੈ। ਤੂੰ ਇੰਨਾ ਸਾਰਾ ਕੁਝ ਹੋਣ ਤੋਂ ਬਾਅਦ ਵੀ ਮੇਰੇ 'ਤੇ ਤਰਸ ਖਾਧਾ ਅਤੇ ਮੇਰੇ ਬਾਰੇ 'ਚ ਉਹਨਾਂ ਨੂੰ ਕੁਛ ਵੀ ਨਹੀਂ ਦੱਸਿਆ, ਜਦੋਂ ਕਿ ਮੈਂ ਬਹੁਤ ਬੁਰਾ ਆਦਮੀ ਹਾਂ, ਫਿਰ ਵੀ ਪਰਮਾਤਮਾ ਦੇ ਲਈ ਮੈਨੂੰ ਮਾਫ਼ ਕਰ ਦਿਓ। ਇੰਨਾ ਕਹਿ ਕੇ ਮੇਕਰ ਰੋਣ ਲੱਗਿਆ। ਜਦੋਂ ਐਕਸਿਨੋਫ ਨੇ ਮੇਕਰ ਨਾਲ ਮੇਕਰ ਦਾ ਰੋਣਾ ਸੁਣਿਆ ਤਾਂ ਉਸ ਦੀਆਂ ਅੱਖਾਂ 'ਚ ਹੰਝੂ ਆ ਗਏ ਅਤੇ ਉਸਨੇ ਕਿਹਾ, ਪਰਮਾਤਮਾ ਤੈਨੂੰ ਮਾਫ਼ ਕਰ ਦੇਵੇਗਾ, ਪਰ ਸ਼ਾਇਦ ਮੈਂ ਤੇਰੇ ਤੋਂ ਵੀ ਕਈ ਗੁਣਾ ਜ਼ਿਆਦਾ ਬੁਰਾ ਆਦਮੀ ਹਾਂ। ਤਾਂ ਅਚਾਨਕ ਐਕਸਿਨੋਫ ਨੂੰ ਇੱਕ ਅਜੀਬ ਜਿਹੀ ਸ਼ਾਂਤੀ ਦਾ ਅਹਿਸਾਸ ਹੋਇਆ ਅਤੇ ਉਸਨੇ ਆਪਣੇ ਘਰ ਦਾ ਦੁੱਖ ਮੰਨਣਾ ਬੰਦ ਕਰ ਦਿੱਤਾ। ਹੁਣ ਉਸਦੇ ਮਨ 'ਚ ਜੇਲ੍ਹ ਨੂੰ ਛੱਡ ਕੇ ਜਾਣ ਦੀ ਇੱਛਾ ਵੀ ਖਤਮ ਹੋ ਗਈ ਅਤੇ ਉਹ ਆਪਣੇ ਆਖਰੀ ਪਲਾਂ ਦੇ ਬਾਰੇ ਸੋਚਣ ਲੱਗਿਆ।
ਕੁਝ ਸਮੇਂ ਬਾਅਦ ਮੇਕਰ ਨੇ ਐਕਸਨੌਫ ਦੀ ਗੱਲ ਨਹੀਂ ਮੰਨੀ ਅਤੇ ਆਪਣਾ ਅਪਰਾਧ ਮੰਨ ਲਿਆ। ਜਿਸ ਦਿਨ ਐਕਸਨੌਫ ਨੂੰ ਜੇਲ੍ਹ ਤੋਂ ਘਰ ਜਾਣ ਦਾ ਹੁਕਮ ਮਿਲਿਆ, ਉਸ ਦਿਨ ਉਸਦੇ ਪ੍ਰਾਣ ਪਖੇਰੂ ਉਸ ਨੂੰ ਛੱਡ ਕੇ ਚਲੇ ਗਏ ਸਨ। ਧੰਨਵਾਦ।